ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਨਵੀਂ ਜਿਹੀ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ। ਇਹ ਆਪਾਂ ਔਰਗੰਜਾ ਦੀ ਨੀਚੇ ਲਮਕਣ ਵਾਲੀ ਲੈਸ ਹੈ ਜੀ, ਤੇ ਇਹਨੂੰ ਆਪਾਂ 1.5 ਕੁ ਇੰਚ, ਇੰਚ ਕੁ ਦੀ ਗੈਪ ਨਾਲ ਆਪਾਂ ਇਸ ਨੂੰ ਕੱਪੜੇ ਦੇ ਉੱਤੇ ਰੱਖ ਲਿਆ ਹੈ। ਇਹ ਘੇਰੇ ਦੀ ਲੈਸ ਲਗਾਵਾਂਗੇ ਜੀ ਆਪਾਂ, ਘੇਰੇ ਦਾ ਡਿਜਾਇਨ ਬਣਾਵਾਂਗੇ ਜੀ। ਇਹ ਮੈਂਨੇ ਲਗਾ ਲਿਆ ਤੇ ਹੁਣ ਆਪਾਂ ਇੱਕ ਇਸ ਨੂੰ ਫੋਲਡ ਕਰਾਂਗੇ ਇਸ ਤਰ੍ਹਾਂ, ਤੇ ਇਹ ਆਪਾਂ ਸਿੱਧਾ ਕੱਪੜਾ ਰੱਖ ਕੇ ਹਲਕੇ ਜਿਹੇ ਹੱਥਾਂ ਨਾਲ ਪੋਲਾ ਪੋਲਾ ਜਿਹਾ ਰੱਖ ਕੇ ਤੇ ਇੱਕ ਸਿੱਧੀ ਸਿਉਣ ਲਗਾ ਲਾਂਗੇ। ਬਿਲਕੁਲ ਨਾਲ ਨਾਲ ਲਗਾਣੀ ਹੈ ਜੀ ਸਿਉਣ, ਇਸ ਤਰ੍ਹਾਂ ਲਗਾ ਕੇ। ਤੇ ਹੁਣ ਆਪਾਂ ਇਸ ਨੂੰ ਉਲਟੇ ਪਾਸੇ ਕਰ ਲਾਂਗੇ। ਇਸ ਨੂੰ ਉਲਟੇ ਪਾਸੇ ਕਰਕੇ ਮੋਟੇ ਬਖੇ ਨਾਲ ਇੱਕ ਸਿਉਣ ਲਗਾ ਦਾਂਗੇ ਦਬਮੀ, ਤਾਂ ਕਿ ਆਪਾਂ ਬਾਅਦ ਵਿੱਚ ਇੱਥੇ ਤਰਪਾਈ ਕਰ ਸਕੀਏ। ਤੇ ਲਓ ਜੀ, ਆਪਣੀ ਲੈਸ ਤਿਆਰ ਹੈ ਜੀ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਸਿੰਪਲ ਜੀ ਮਿੰਟ 'ਚ ਲੱਗ ਗਈ ਲੈਸ। ਤੇ ਹੁਣ ਆਪਾਂ ਘੇਰੇ ਦੇ ਉੱਪਰ ਡਿਜ਼ਾਈਨ ਥੋੜ੍ਹਾ ਜਿਹਾ ਹੋਰ ਲੁੱਕ ਵਧੀਆ ਦੇਣ ਵਾਸਤੇ ਆਪਾਂ ਇੱਕ ਹੋਰ ਲੈਸ ਲਗਾਵਾਂਗੇ। ਜਿਵੇਂ ਮੈਂ 3.5 ਇੰਚ ਦਾ ਰੱਖਿਆ ਹੈ ਨਿਸ਼ਾਨ, ਤੇ ਇਹ ਆਪਾਂ ਨੇ ਲੈਸ ਲਗਾ ਲਈ ਹੈ, ਵਾਈਟ ਕਲਰ ਦੀ ਲੈਸ ਹੈ, ਥੋੜ੍ਹੀ ਜਿਹੀ ਚੌੜੀ ਹੈ। ਇਹਨੂੰ ਆਪਾਂ ਦਮੀ ਸਿਉਣ ਲੈਸ ਲਗਾਵਾਂਗੇ ਜੀ। ਇਸ ਤਰ੍ਹਾਂ ਆਪਾਂ ਬਿਲਕੁਲ ਕਿਨਾਰੀ ਤੇ ਨਾਲ ਨਾਲ ਇੱਕ ਸਿਉਣ ਲਗਾਣੀ ਹੈ। ਆਪਾਂ ਨੇ ਵਿੱਚੋਂ ਕੱਟਣਾ ਨਹੀਂ ਕੱਪੜਾ, ਬਿਲਕੁਲ ਵੀ ਬਰਾਬਰ ਹੀ ਰੱਖਣਾ ਹੈ। ਇਹਦੇ ਕੱਪੜੇ ਦੇ ਉੱਤੇ ਹੀ ਮੈਂਨੇ ਰੱਖੀ ਹੈ, ਕੱਟਿਆ ਨਹੀਂ ਹੈਗਾ ਕੱਪੜਾ, ਤੇ ਆਪਾਂ ਇਹਨੂੰ ਕੱਟਣਾ ਨਹੀਂਗਾ। ਤੇ ਇਹ ਆਪਾਂ ਨੇ ਦੋਨੋਂ ਪਾਸੇ ਸਿਉਣ ਲਗਾ ਲਈ ਹੈ ਜੀ। ਤੇ ਹੁਣ ਆਪਾਂ ਇਸੇ ਨੂੰ ਕੱਪੜੇ ਨੂੰ ਹਲਕੇ ਜਿਹੇ ਹੱਥਾਂ ਨਾਲ ਇਸ ਤਰ੍ਹਾਂ ਇਸ ਨੂੰ ਲੈ ਲਾਂਗੇ। ਇਸ ਤਰ੍ਹਾਂ ਲੈ ਕੇ ਤੇ ਹੱਥਾਂ ਨਾਲ ਪ੍ਰੈਸ ਜੀ ਕਰਦੇ ਹੋਏ ਤੇ ਆਪਾਂ ਬਰਾਬਰ ਰੱਖ ਕੇ ਬਿਲਕੁਲ ਨਾਲ ਨਾਲ ਬਿਲਕੁਲ ਸਿਉਣ ਲਗਾ ਲਾਂਗੇ ਜੀ। ਇਹ ਆਪਣੇ ਆਪ ਹੀ ਆਈ ਜਾਊਗਾ, ਸਿੱਧਾ ਕੱਪੜਾ ਹੋਈ ਜਾਊਗਾ ਜਿਵੇਂ ਜਿਵੇਂ ਤੁਸੀਂ ਸਿਉਣ ਲਗਾਓਗੇ। ਬਸ ਕੱਪੜੇ ਨੂੰ ਖਿੱਚਣਾ ਨਹੀਂ, ਪੋਲਾ ਹੀ ਕੱਪੜਾ ਰੱਖਣਾ ਹੈ ਜੀ। ਤੇ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਆਪਾਂ ਲਗਾ ਲਾਂਗੇ। ਕੱਪੜੇ ਨੂੰ ਖਿੱਚਣਾ ਨਹੀਂ, ਬਿਲਕੁਲ ਆਰਾਮ ਨਾਲ ਲਗਾਉਣਾ ਹੈ ਜੀ। ਦੋਨੋਂ ਪਾਸੇ ਹੀ ਆਪਾਂ ਇਸ ਤਰ੍ਹਾਂ ਦਬਵੀਂ ਸਿਉਣ ਲਗਾ ਲਈਏ ਜੀ। ਤੇ ਬਹੁਤ ਹੀ ਸੋਹਣਾ ਤੇ ਸਿੰਪਲ ਜਿਹਾ ਘੇਰੇ ਦਾ ਡਿਜ਼ਾਈਨ ਬਣ ਕੇ ਤਿਆਰ ਹੈ ਜੀ। ਇਹ ਦੇਖੋ ਜੀ, ਆਪਾਂ ਨੇ ਘੇਰੇ ਦਾ ਡਿਜ਼ਾਈਨ ਬਣਾ ਲਿਆ। ਜੇ ਤੁਹਾਨੂੰ ਇਹ ਮੇਰਾ ਤਰੀਕਾ ਵਧੀਆ ਲੱਗਿਆ ਡਿਜ਼ਾਈਨ, ਤਾਂ ਬਹੁਤ ਮੈਨੂੰ ਲਾਈਕ ਜ਼ਰੂਰ ਕਰਿਓ ਜੀ, ਤਾਂ ਕਿ ਆਪਾਂ ਇੱਕ ਹੋਰ ਨਵੀਂ ਜਿਹੀ ਵੀਡੀਓ ਲੈ ਕੇ ਆਈਏ ਛੋਟੀ ਜੀ। ਇਸ ਤਰ੍ਹਾਂ ਆਪਾਂ ਮੈਂ ਪਿਛਲੇ ਸਾਈਡ ਤੇ ਵੀ ਆਪਾਂ ਨੇ ਕੋਈ ਕੱਟਿਆ ਨਹੀਂ ਕੱਪੜਾ, ਬਿਲਕੁਲ ਨਾਲ ਨਾਲ ਲਗਾਈਏ। ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈ। ਜੇ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਜੀ।